ਸਰ, ਮਤਲਬ ਪਹਿਲਾਂ ਮੇਰੀ ਇੱਕ ਰਿਫਿਊਜ਼ਲ ਸੀਗੀ ਲਾਤਵੀਆ ਦੀ, ਤਾਂ ਉਸ ਤੋਂ ਥੋੜ੍ਹਾ ਟਰਸਟ ਬ੍ਰੇਕ ਹੋ ਗਿਆ ਸੀਗਾ, ਤਾਂ ਫਿਰ ਮੈਂ ਤੁਹਾਡੇ ਕੋਲ ਆਈ।
ਜੀ ਜੀ।
ਮਿਲੋ ਲੁਧਿਆਣਾ ਤੋਂ ਆਈ ਗੁਰਪ੍ਰੀਤ ਕੌਰ ਨੂੰ, ਜਿਨ੍ਹਾਂ ਨੇ ਇੱਕ ਰਿਫਿਊਜ਼ਲ ਤੇ ਡੇਢ ਤੋਂ ਦੋ ਲੱਖ ਰੁਪਏ ਖਰਾਬ ਕਰਨ ਤੋਂ ਬਾਅਦ ਚੂਜ਼ ਕੀਤਾ ਸਾਈ ਓਵਰਸੀਜ਼ ਅਤੇ ਲਿਆ ਪੰਜਾਬ ਦੇ ਸਭ ਤੋਂ ਘੱਟ ਬਜਟ ਦੇ ਨਾਲ Cyprus ਦਾ ਵੀਜ਼ਾ ਅਤੇ ਨਾਲ ਦੇ ਨਾਲ ਹੀ ਫਾਊਂਡੇਸ਼ਨ ਵਾਲੇ ਬੱਚਿਆਂ ਲਈ ਵੀ ਦਿੱਤੀ ਸਟੱਡੀ ਵੀਜ਼ਾ ਐਕਸਪਰਟ ਬਲਜਿੰਦਰ ਸਿੰਘ ਸਹਿਗਲ ਨੇ ਬਹੁਤ ਹੀ ਖਾਸ ਇਨਫੋਰਮੇਸ਼ਨ।
ਕਿੱਥੋਂ ਆਏ ਹੋ ਸਰ? ਲੁਧਿਆਣੇ ਤੋਂ।
ਹਾਂਜੀ।
ਮਤਲਬ ਲੁਧਿਆਣਾ, ਗੁਰਦਾਸਪੁਰ, ਕਰਤਾਰਪੁਰ, ਕਾਫੀ ਦੂਰੋਂ ਦੂਰੋਂ ਪੂਰੇ ਪੰਜਾਬ ਤੋਂ ਕਲਾਇੰਟ ਆ ਰਹੇ ਨੇ।
ਹਾਂਜੀ।
ਤੇ ਮੈਮ, ਤੁਸੀਂ ਪੂਰਾ ਲੁਧਿਆਣਾ ਮੇਨ ਮਤਲਬ ਮੈਟਰੋ ਸਿਟੀ ਹੈ ਪੰਜਾਬ ਦੀ, ਉਹ ਛੋੜ ਕੇ ਜਲੰਧਰ ਹੀ ਕਿਉਂ?
ਸਰ, ਮਤਲਬ ਪਹਿਲਾਂ ਮੇਰੀ ਇੱਕ ਰਿਫਿਊਜ਼ਲ ਸੀਗੀ ਲਾਤਵੀਆ ਦੀ, ਤਾਂ ਉਸ ਤੋਂ ਥੋੜ੍ਹਾ ਟਰਸਟ ਬ੍ਰੇਕ ਹੋ ਗਿਆ ਸੀਗਾ, ਤਾਂ ਫਿਰ ਮੈਂ ਤੁਹਾਡੇ ਕੋਲ ਆਈ।
ਜੀ ਜੀ। ਅੱਛਾ, ਉਹ ਤੁਸੀਂ ਆਪਣੀ ਸਿਟੀ 'ਚ ਹੀ ਲੁਧਿਆਣੇ 'ਚ ਅਪਲਾਈ ਕੀਤਾ ਸੀ?
ਹਾਂਜੀ, ਲੁਧਿਆਣੇ 'ਚ ਹੀ ਕੀਤਾ ਸੀ।
ਠੀਕ ਹੈ, ਤੇ ਕਿੰਨਾ ਪੈਸਾ ਖਰਾਬ ਹੋਇਆ ਮੈਮ ਉਦੋਂ?
ਸਰ, ਡੇਢ ਤੋਂ ਦੋ ਲੱਖ ਖਰਾਬ ਹੋ ਗਿਆ ਸੀ ਉਦੋਂ।
ਡੇਢ ਤੋਂ ਦੋ ਲੱਖ ਰੁਪਏ ਖਰਾਬ ਕਰਕੇ ਫਿਰ ਤੁਹਾਨੂੰ ਸਾਈ ਓਵਰਸੀਜ਼ ਬਾਰੇ ਕਿੱਦਾਂ ਪਤਾ ਲੱਗਿਆ?
ਸਰ, ਮੈਂ ਇੰਸਟਾ 'ਤੇ ਦੇਖਿਆ ਸੀਗਾ ਅਤੇ ਮੇਰੇ ਕੋਲ ਦੋ ਤਿੰਨ ਫਰੈਂਡਸ ਵੀ ਗਏ ਨੇ ਤੁਹਾਡੇ ਕੋਲੋਂ, ਤਾਂ ਉਹਨਾਂ ਨੇ ਮਤਲਬ ਤੁਹਾਡੀ ਰੈਫਰੈਂਸ ਦਿੱਤੀ ਸੀ।
ਜੀ, ਕਿੱਥੇ ਗਏ ਨੇ ਮੈਮ, ਕਿਹੜੀ ਕੰਟਰੀ ਉਹ?
ਇੱਕ Cyprus ਗਏ ਹੋਏ ਆ, ਇੱਕ ਯੂਕੇ ਗਏ ਹੋਏ ਆ।
ਇੱਕ Cyprus ਤੇ ਇੱਕ ਯੂਕੇ ਗਿਆ।
ਹਾਂਜੀ।
ਤੇ Cyprus ਵਾਲੇ ਤੋਂ ਕਿੰਨਾ ਟਾਈਮ ਹੋ ਗਿਆ ਗਏ ਹੋਏ ਮੈਮ?
ਉਹਨਾਂ ਨੂੰ ਤਾਂ ਸਰ ਥ੍ਰੀ ਮੰਥ ਹੋਇਆ ਹਾਲੇ।
ਤਿੰਨ ਮੰਥ ਹੋਏ।
ਹਾਂਜੀ।
ਕੀ ਕਹਿਣਾ ਮੈਮ ਉਹਨਾਂ ਦਾ, ਕਿੱਦਾਂ ਦੀ ਕੰਟਰੀ ਹੈ?
ਉਹਨਾਂ ਨੇ ਤਾਂ ਮਤਲਬ ਵਧੀਆ ਹੀ ਦੱਸਿਆ, ਜੋ ਵੀ ਹੈ ਸਭ ਕੁਛ ਫੀਡਬੈਕ ਵਧੀਆ ਦਿੱਤਾ ਹੋਇਆ।
ਵਧੀਆ।
ਹਾਂਜੀ।
ਤੁਸੀਂ ਫਾਊਂਡੇਸ਼ਨ ਹੀ ਜਾ ਰਹੇ ਹੋ, ਡਿਗਰੀ ਜਾ ਰਹੇ ਹੋ?
ਫਾਊਂਡੇਸ਼ਨ 'ਤੇ ਜਾ ਹਾਂਜੀ।
ਫਾਊਂਡੇਸ਼ਨ ਹੀ ਜਾ ਰਹੇ ਹੋ। ਤੇ ਤੁਹਾਨੂੰ ਕਲੀਅਰ ਹੈ ਕਿ ਉੱਥੇ ਜਾ ਕੇ ਤੁਸੀਂ ਆਪਣੇ ਪੰਜ ਬੈਂਡ ਅਚੀਵ ਕਰਨੇ ਆ, then ਤੁਹਾਨੂੰ ਡਿਗਰੀ ਮਿਲੇਗੀ ਚਾਰ ਇਅਰ ਦੀ?
ਹਾਂਜੀ।
ਤੇ ਜਾ ਕੇ ਮੈਡਮ ਫੋਕਸ ਨਾ ਪਹਿਲੇ, ਜੋ ਮੈਨੂੰ ਉੱਥੋਂ ਬਹੁਤ ਸਾਰੇ ਬੱਚੇ ਜਾ ਕੇ ਦੱਸਦੇ ਨੇ ਕਿ ਸਾਡੇ ਏਜੰਟ ਨੇ ਤਾਂ ਸਾਨੂੰ ਦੱਸਿਆ ਹੀ ਨਹੀਂ ਕਿ ਫਾਊਂਡੇਸ਼ਨ ਤੋਂ ਬਾਅਦ ਤੁਸੀਂ ਪੰਜ ਬੈਂਡ ਅਚੀਵ ਕਰਨੇ ਆ।
ਹਾਂਜੀ। ਹਾਂਜੀ।
ਬਹੁਤ ਈਜ਼ੀ ਹੈ। ਦੇਖੋ, ਤੁਸੀਂ ਪੀਟੀਈ ਜਾਂ ਆਈਲੈਟਸ ਦਾ ਸਕੋਰ ਕੀਤਾ ਹੋਏਗਾ ਨਾ, ਐਗਜ਼ਾਮ ਦਿੱਤਾ ਹੋਏਗਾ, ਸੋ ਓਬਵੀਅਸ ਹੈ ਤਾਂ ਹੀ ਤੁਸੀਂ ਅਪਲਾਈ ਕੀਤਾ।
ਹਾਂਜੀ। ਹਾਂਜੀ।
ਸੋ ਉਸ ਤੋਂ ਬਾਅਦ ਪੰਜ ਬੈਂਡ ਅਚੀਵ ਕਰਨਾ ਬਹੁਤ ਈਜ਼ੀ ਹੈ। ਸਿਰਫ ਬੱਚੇ ਕੀ ਕਰਦੇ ਨੇ, ਜਾ ਕੇ ਉੱਥੇ ਜਾ ਕੇ ਨਾ ਕੰਮ ਨੂੰ ਪ੍ਰਾਇਓਰਟੀ ਦਿੰਦੇ ਆ। ਸੋ ਸੋਚਦੇ ਆ ਕਿ ਸਾਨੂੰ ਕੰਮ ਮਿਲ ਗਿਆ, ਅਸੀਂ ਪੈਸਾ ਕਮਾਉਣਾ ਸ਼ੁਰੂ ਕਰ ਦਈਏ। ਮੈਂ ਤੁਹਾਡੇ ਥਰੂ ਹਰ ਇੱਕ ਬੱਚੇ ਨੂੰ ਮੈਸੇਜ ਦੇਣਾ ਚਾਹਾਂਗਾ ਜਿਹੜਾ ਕਿ ਫਾਊਂਡੇਸ਼ਨ ਦੇ ਕੋਰਸ 'ਤੇ ਜਾ ਰਿਹਾ, ਤੁਸੀਂ ਦੋ ਹਜ਼ਾਰ ਯੂਰੋ ਨਾਲ ਲੈ ਕੇ ਜਾਣਾ।
ਹਾਂਜੀ।
ਤੁਸੀਂ ਉੱਥੇ ਜਾ ਕੇ ਕਾਲਜ ਨੂੰ ਕੋਈ ਪੈਸਾ ਨਹੀਂ ਪੇ ਕਰਨਾ ਅਗਰ ਤੁਸੀਂ ਸਾਈ ਓਵਰਸੀਜ਼ ਦੇ ਥਰੂ ਗਏ ਹੋ। ਅਗਰ ਕਿਸੇ ਹੋਰ ਕੰਸਲਟੈਂਟ ਦੇ ਥਰੂ ਗਏ ਹੋ ਤਾਂ ਤੁਹਾਨੂੰ ਹਜ਼ਾਰ ਤੋਂ ਲੈ ਕੇ ਅੱਠ ਸੌ ਯੂਰੋ ਉੱਥੇ ਪੇ ਕਰਨਾ ਪਏਗਾ। ਸੋ ਜਿਹੜੇ ਤੁਸੀਂ ਸਾਈ ਓਵਰਸੀਜ਼ ਥਰੂ ਜਾ ਰਹੇ ਹੋ, ਤੁਸੀਂ ਕੋਈ ਪੈਸਾ ਪੇ ਨਹੀਂ ਕਰਨਾ, ਲੇਕਿਨ ਤੁਸੀਂ ਕਰਨਾ ਕੀ ਹੈ ਕਿ ਜਾ ਕੇ ਦੋ ਮੰਥ ਸਿਰਫ ਕਲਾਸਿਸ ਲਗਾਉਣੀਆਂ ਆਪਣੀਆਂ। ਇਹ ਨਹੀਂ ਸੋਚਣਾ ਕਿ ਮੈਨੂੰ ਵਰਕ ਮਿਲ ਗਿਆ ਤਾਂ ਮੈਂ ਜਾਂਦੇ ਹੀ ਪੈਸਾ ਕਮਾਉਣਾ ਸ਼ੁਰੂ ਕਰਦਾ। ਤੁਸੀਂ ਰਿਲੈਕਸ ਹੋ ਜਾਓਗੇ ਜਦੋਂ ਤੁਸੀਂ ਉਹਦੇ ਪੰਜ ਬੈਂਡ ਅਚੀਵ ਕਰ ਲੋਗੇ ਨਾ, ਤੁਹਾਡਾ ਡਿਗਰੀ 'ਚ ਵੀਜ਼ਾ ਕਨਵਰਟ ਹੋ ਗਿਆ, ਤੁਸੀਂ ਰਿਲੈਕਸ ਹੋ ਕੇ ਜੋਬ ਕਰ ਪਾਓਗੇ। ਸੋ ਸਾਰਿਆਂ ਨੂੰ ਮੈਸੇਜ ਹੈ, ਜਿੰਨੇ ਵੀ ਬੱਚੇ ਚਾਹੇ ਮੇਰੇ ਥਰੂ ਕਿਸੇ ਵੀ ਏਜੰਟ ਦੇ ਥਰੂ ਗਏ ਨੇ ਫਾਊਂਡੇਸ਼ਨ ਵਿੱਚ, ਪਹਿਲੇ ਪ੍ਰਾਇਓਰਟੀ ਆਪਣੀ ਕਲਾਸਿਸ ਨੂੰ ਦਿਓ। ਸੋਚੋ ਕਿ ਮੈਂ ਆਪਣੇ ਪੰਜ ਬੈਂਡ ਅਚੀਵ ਕਰਨੇ ਆ, then ਮੈਂ ਅਰਨਿੰਗ ਵਾਲੀ ਸਾਈਡ ਜਾਣਾ ਹੈ। So thank you ma'am.